ਖੜੇ ਆ ਜੀ ਪਿੰਡ ਸਿੰਬਲ ਵਿਖੇ। ਸਿੰਬਲ ਦੇ ਨਾਲ ਇਹ ਜੋ ਸ਼ਰਾਬ ਦਾ ਠੇਕਾ ਤੁਸੀਂ ਦੇਖ ਸਕਦੇ ਹੋ, ਜਗਦੀਸ਼ ਚੰਦ ਵਗੈਰਾ ਦਾ ਠੇਕਾ ਹੈ। ਠੇਕੇ ਦੇ ਨਾਲ ਸੜਕ ਦੇ ਨਾਲੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਵੀ ਬਹੁਤ ਵੱਡਾ ਇੱਕ ਘੱਟੋ ਘੱਟ 12-13 ਫੁੱਟ ਜੋ ਸੜਕ ਦੇ ਨਾਲ ਹੀ ਹੈ, ਉਹ ਬਹੁਤ ਵੱਡਾ ਟੋਆ ਇੱਕ ਪੁੱਟਿਆ ਜਾ ਚੁੱਕਿਆ। ਇਸ ਸਮੇਂ ਅਸੀਂ 5 ਵਜੇ ਦੇ ਕਰੀਬ ਅਸੀਂ ਇੱਥੇ ਖੜੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਜੇ ਜੋ JCB machine ਚੱਲ ਰਹੀ ਸੀਗੀ, ਉਹ ਅੱਗੇ ਬੰਦ ਕਰ ਦਿੱਤੀ ਹੈ। ਉਹੀ ਬੰਦਿਆਂ ਦਾ ਆ ਜੋ ਨਾਲ ਇਹਨਾਂ ਨੇ ਡੱਗ ਵੀ ਲਾਇਆ ਹੋਇਆ, ਮਿੱਟੀ ਇਕੱਠੀ ਕਰੀ ਹੋਈ ਹੈ ਇੱਥੋਂ ਪੱਟ ਕੇ, ਉਹ ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਹੇ, ਇੱਕ ਵੱਡੀ ਢੇਰੀ ਉਹ ਨਾਲ ਹੋਰ ਲਾਈ ਹੋਈ ਹੈ, ਜੋ ਦਰਖਤ ਹੈ ਉਹਦੇ ਨਾਲ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ। ਤੇ ਆ ਇੱਕ ਜੋ ਸਾਈਨ ਬੋਰਡ ਸੀਗਾ, ਸਰਕਾਰੀ ਸਾਈਨ ਬੋਰਡ, ਇਹ ਵੀ ਡੇਗ ਦਿੱਤਾ ਗਿਆ। ਦੇਖ ਸਕਦੇ ਹੋ ਤੁਸੀਂ ਕਿ ਵੀ ਇਹ ਘੱਟੋ ਘੱਟ ਜੋ ਹੈਗਾ ਇਹ 30 ਮੀਟਰ, 30 ਮੀਟਰ ਹੋਏਗਾ ਇਹ, 30 ਮੀਟਰ ਦੇ ਕਰੀਬ ਜੋ ਕਰਵ ਪੈਂਦਾ ਹੈਗਾ ਸੜਕ ਦਾ। ਆ ਦੇਖ ਸਕਦੇ ਹੋ ਤੁਸੀਂ, ਅੱਗੇ ਅੱਗੇ ਦਿਖਾਇਓ ਜਾ ਕੇ, ਬਹੁਤ ਡੂੰਘਾ ਟੋਆ ਇਹ, ਸੜਕ ਤੋਂ ਘੱਟੋ ਘੱਟ 10 ਫੁੱਟ ਤੋਂ ਵੱਧ ਟੋਆ ਇਹ ਪੁੱਟਿਆ ਜਾ ਚੁੱਕਿਆ। ਦੇਖ ਸਕਦੇ ਹੋ ਕੋਈ ਵੀ ਇੱਥੇ ਇਸ ਸਮੇਂ ਹਾਜ਼ਰ ਨਹੀਂ ਹੈਗਾ, ਕਿਉਂਕਿ ਸਾਰੇ ਜੋ ਮੀਡੀਆ ਦੀ ਭਣਕ ਲੱਗਦੇ ਸਾਰ ਹੀ ਇਹ ਇੱਥੋਂ ਭੱਜ ਚੁੱਕੇ ਹੈ। ਤੇ ਆਪ ਜੀ ਨੂੰ ਵਿਖਾ ਰਹੇ ਹਾਂ ਕਿ ਵੀ ਜੋ ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਨਜਾਇਜ਼ ਮਾਈਨਿੰਗ ਦਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਦਿਸ਼ਾ ਨਿਰਦੇਸ਼ ਕੀਤੇ ਗਏ ਸੀਗੇ ਕਿ ਵੀ ਕੋਈ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਣੀ ਹੈਗੀ, ਇਹ ਨਜਾਇਜ਼ ਤੁਸੀਂ ਦੇਖ ਸਕਦੇ ਹੋ ਕਿ ਵੀ ਜੋ ਸੜਕ ਦੇ ਨਾਲ 10 ਫੁੱਟ ਜੋ ਘੱਟੋ ਘੱਟ ਟੋਆ ਪੁੱਟਿਆ ਜਾ ਚੁੱਕਿਆ, ਜੋ ਇਸ ਸਮੇਂ ਕੋਈ ਵੀ ਇੱਥੇ ਨਜ਼ਰ ਨਹੀਂ ਆ ਰਿਹਾ। ਜੋ JCB machine ਆ, ਉਹ ਵੀ ਵਿਖਾਵਾਂਗੇ ਅੱਗੇ, ਬੰਦ ਕੀਤੀ ਜਾ ਚੁੱਕੀ ਹੈ ਤੇ ਉਹ ਮਿੱਟੀ ਦੀਆਂ ਜੋ ਢੇਰੀਆਂ ਲਗਾਈਆਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰਾ ਕੀ ਹੈ ਮੰਜ਼ਰ, ਕੀ ਹੈ ਮਾਮਲਾ, ਜਾਣਾਂਗੇ, ਕਰਾਂਗੇ। ਜੋ PWD ਦੇ ਅਫਸਰ ਸਾਹਿਬਾਨ ਨੇ ਜਾਂ ਮਾਈਨਿੰਗ ਦੇ ਅਫਸਰ ਸਾਹਿਬਾਨ ਨੇ, ਉਹ ਇਸ ਗੱਲ ਦਾ ਜਵਾਬ ਦੇਣਗੇ ਕਿ ਵੀ ਇਹ ਕੰਮ ਕਿਉਂ ਕਰਵਾਇਆ ਗਿਆ ਤੇ ਕਿਸ ਲਈ ਕਰਵਾਇਆ ਗਿਆ। ਤੇ ਰਾਤ ਨੂੰ ਖੁਦਾ ਨਾ ਖਾਸਤਾ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਹੋਏਗਾ? ਦੇਖ ਸਕਦੇ ਹੋ ਤੁਸੀਂ, ਕੋਈ ਵੀ ਇੱਥੇ ਕਰਵ ਨਹੀਂ ਕੀਤਾ ਗਿਆ ਹੈਗਾ, ਕਵਰ ਕਰਿਆ ਗਿਆ। ਕੋਈ ਵੀ ਗੱਡੀ ਵੀ ਡਿੱਗ ਸਕਦੀ ਹੈ, ਕੋਈ ਮੋਟਰਸਾਈਕਲ ਵੀ ਡਿੱਗ ਸਕਦਾ, ਕੋਈ ਦੇ ਹੈ ਇੱਥੇ ਵੀ ਡਿੱਗ ਕੇ ਉਹਨਾਂ ਦੀ ਵੀ ਮੌਤ ਹੋ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਡੂੰਘਾ ਟੋਆ ਇਹ, ਤੁਸੀਂ 12 ਫੁੱਟ ਘੱਟੋ ਘੱਟ ਇਹ ਜੋ ਟੋਆ ਹੈਗਾ, ਡੂੰਘਾ ਹੈਗਾ, ਤੁਸੀਂ ਦੇਖ ਸਕਦੇ ਹੋ।
ਅੱਛਾ, ਇਹ।